ਹੋਰ ਬਾਪੂ?
ਆ ਗਿਆ ਮੇਰੇ ਸੜੇ ਦੇ ਦੁਪਹਿਰੇ ਦੁਪਹਿਰੀ ਕੋਲੇ ਕੱਚ ਕੇ। ਘਰੇ ਵੀ ਟਿਕ ਜਿਆ ਕਰ, ਮੈਂ ਸਾਨੂੰ ਕੱਖ ਕੰਡੀ ਪਾ ਲਿਆ ਕਰ। ਤੇਰੀਆਂ ਮਾਮਾ ਭੁੱਖੀਆਂ ਮਰਦੇ ਨੇ, ਪਾਣੀ ਪੂਣੀ ਪਿਆ ਨੇ।
ਉਹ ਬਾਪੂ, ਕੀ ਤੜਕੀ ਭਰਿੰਡਾ ਖਾ ਲੈਣਾ ਯਾਰ?
ਮੈਂ ਤਾਂ ਭਰਿੰਦਾ ਖਾਨਾ, ਤੂੰ ਖਾਨਾ ਗੋਆ ਭਖੇ ਰਹਿਣਾ ਮੈਂ ਤਾਂ ਸਾਰੀ ਦਿਹਾੜੀ।
ਤੰਦੂਰ ਵਾਂਗੂ ਭਖੇ ਰਹਿਣਾ ਤੂੰ ਤਾਂ ਯਾਰ। ਲੈ ਬਾਪੂ, ਤੇਰੀਆਂ ਲੱਤਾਂ ਘੁੱਟਦਾ ਮੇਰੇ ਬਾਪੂ ਦੀਆਂ।
ਅੱਜ ਕਿੱਧਰੋਂ ਚੰਦ ਚੜਿਆ ਓਏ ਲੱਤਾਂ ਘੁੱਟਣ ਨੂੰ?
ਉਹ ਚੰਦ ਨਹੀਂ ਬਾਪੂ, ਹੁਣ ਤਾਂ ਤੈਨੂੰ ਮੈਂ ਚੰਦ ਤੇ ਪਲਾਟ ਲੈ ਲੈਣਾ।
ਹੈਂ? ਅੱਛਾ।
ਹਾਂ, ਤੇਰੇ ਪੁੱਤ ਦੀ ਲੱਗੀ, ਤੈਨੂੰ ਗੱਡੀਆਂ 'ਚ ਘੁਮਾ ਦੇਣਾ। ਹੁਣ ਤੈਨੂੰ ਕਿਹਾ ਸੀ ਨਾ ਇੱਕ ਇੱਕ ਦਿਨ ਤੇਰੇ ਪੁੱਤ ਨੇ ਵੀ ਬਾਪੂ ਤੈਨੂੰ ਐਸ਼ ਕਰਾਉਣੀ ਆ। ਬਾਪੂ, ਉਹ ਟਾਈਮ ਅੱਜ ਆ ਗਿਆ, ਤੈਨੂੰ ਐਸ਼ ਕਰਾਉਣੀ ਆ ਬਾਪੂ ਹੁਣ।
ਉਹ ਸ਼ੁਕਰ ਆ, ਉਹ ਸ਼ੁਕਰ ਆ ਮਾਲਕਾ, ਮੇਰੇ ਪੁੱਤ ਨੂੰ ਵੀ ਕੋਈ ਕੰਮ ਕਿੱਤੇ ਲਾਇਆ। ਨਹੀਂ ਮੈਂ ਤਾਂ ਨਹੀਂ, ਮੇਰੇ ਸਾਲ ਦਾ ਸਾਰੀ ਉਮਰ ਡੰਡੇ ਵਜਾਉਂਦਾ ਰਹੂਗਾ। ਆ ਸ਼ਰੀਕਾਂ ਦੇ ਮੁੰਡੇ ਨੌਕਰੀਆਂ ਤੇ ਲੱਗੇ ਆ, ਤਾਂ ਬਹੁਤ ਵਧੀਆ ਕਰਿਆ। ਸ਼ੁਕਰ ਆ ਪੁੱਤ, ਤੂੰ ਵੀ ਲੱਗੇ ਕੰਮ ਕਿੱਤੇ। ਕੰਮ ਕੀ ਆ, ਮੈਨੂੰ ਉਹ ਤਾਂ ਦੱਸ ਦੇ।
ਬਾਪੂ, ਕੰਮ ਇਹ ਆ, ਮੈਨੂੰ ਨਾ ਅੱਜ ਏਜੰਟ ਮਿਲਿਆ ਸੀਗਾ।
ਅੱਛਾ।
ਏਜੰਟ ਕਹਿੰਦਾ ਤੈਨੂੰ ਮੈਂ ਅਮਰੀਕਾ 'ਚ ਭੇਜ ਦੂੰਗਾ, ਕਹਿੰਦਾ ਪੱਚੀ ਲੱਖ ਰੁਪਏ ਕਰ ਲਾ।
ਅੱਛਾ। ਹੁਣ ਪੱਚੀ ਲੱਖ ਰੁਪਏ ਤੇ ਵੀ ਆ ਗਿਆ।
ਬਾਪੂ, ਗੱਲ ਤਾਂ ਸੁਣ ਲੈ ਪਹਿਲਾਂ, ਗੱਲ ਤਾਂ ਪੂਰੀ ਸੁਣ ਲੈ ਮੇਰੀ।
ਅੱਛਾ, ਗੱਲ ਸੁਣਾ ਦੇ।
ਬਾਪੂ, ਜਿਹੜਾ ਉਹ ਆਪਣਾ ਨਿਆਈ ਵਾਲਾ ਖੇਤ ਨਹੀਂ ਹੈਗਾ, ਉਹ ਚੋਂ ਬਾਪੂ ਬਣ ਕੇ ਕਿੱਲਾ ਵੇਚ ਦੇ ਇੱਕ, ਮੈਂ ਤੇਰਾ ਪੁੱਤ ਬਾਹਰ ਵਗ ਜੂਗਾ।
ਹਾਂ। ਅੱਛਾ, ਉਹ ਚੋਂ ਹੁਣ ਮੈਂ ਕਿੱਲਾ ਵੇਚਾਂ, ਤੈਨੂੰ ਪੱਚੀ ਲੱਖ ਰੁਪਏ ਲਿਆ ਕੇ ਦੇਵਾਂ ਤੇ ਤੂੰ ਜਾ ਕੇ ਬਾਹਰ ਐਸ਼ਾਂ ਕਰੇ, ਮੈਂ ਨੰਗ ਹੋ ਜਾ।
ਹਾਂ ਬਾਪੂ। ਨਾ ਬਾਪੂ, ਕੰਮ ਕਰੂ।
ਮੇਰੇ ਸਾਲੇ ਦਾ ਪਹਿਲੀ ਤੂੰ ਤਾਂ ਪੰਜਾਬ 'ਚ ਨਹੀਂ ਕੰਮ ਕਰਦਾ, ਬਾਹਰ ਕੀ ਕੰਮ ਕਰੇਗਾ? ਚੱਲ ਪਰੇ ਸਾਲਾ ਬਣਿਆ। ਪੱਚੀ ਲੱਖ ਰੁਪਏ ਦਾ ਵੇਚ ਰਹੇ ਨਿਆਈ ਵਾਲਾ ਖੇਤ ਇਹਦੇ ਵਾਸਤੇ, ਮੇਰੇ ਸਾਲੇ ਵਾਸਤੇ। ਮੈਂ ਤਾਂ ਪਹਿਲੀ ਸਾਲਿਆ ਗੋਡੇ ਘੜੀਸਦਾ ਫਿਰਦਾ ਗਾ, ਤੂੰ ਤਾਂ ਨੰਗ ਮਲੰਗਾ, ਤੇਰਾ ਕੀ ਸਰ ਜੂਗਾ ਫਿਰ ਤੁਰ ਕੇ? ਮੇਰੇ ਛੜੇ ਦਾ ਨਾ ਹੋਵੇ ਤਾਂ।